ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਏ ਹਾਂ। ਕਹਾਣੀ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਹੈ। ਕਹਾਣੀ ਕੁਛ ਇਸ ਤਰ੍ਹਾਂ ਹੈ ਕਿ ਇੱਕ ਦੋਸਤ ਨੇ ਆਪਣੇ ਦੋਸਤ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ। ਕਿਸ ਤਰ੍ਹਾਂ ਨਵੀਂ ਜ਼ਿੰਦਗੀ ਦੇ ਦਿੱਤੀ, ਇਸ ਦੇ ਉੱਤੇ ਆਪਾਂ ਅੱਜ ਚਰਚਾ ਕਰਾਂਗੇ। ਪਵਨ ਇੱਕ ਬਹੁਤ ਹੀ ਸੁਲਝਿਆ ਹੋਇਆ ਤੇ ਬਹੁਤ ਹੀ ਸਮਝਦਾਰ ਇਨਸਾਨ ਸੀ। ਆਪਾਂ ਪਵਨ ਤੇ ਪ੍ਰਨੀਤ ਦੋਨਾਂ ਦੀ ਜ਼ਿੰਦਗੀ ਦੇ ਉੱਤੇ ਅੱਜ ਚਰਚਾ ਕਰਾਂਗੇ। ਤੇ ਚਲੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਣੀ ਚਰਚਾ ਨੂੰ ਸ਼ੁਰੂ ਕਰਦੇ ਹਾਂ, ਯਾਨੀ ਕਿ ਆਪਣੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਕਹਾਣੀ ਕੁਛ ਇਸ ਤਰ੍ਹਾਂ ਹੈ ਕਿ ਪਵਨ ਬਹੁਤ ਹੀ ਸੁਲਝਿਆ ਹੋਇਆ ਔਰ ਬਹੁਤ ਹੀ ਸਮਝਦਾਰ ਇਨਸਾਨ ਸੀ। ਬਹੁਤ ਹੀ ਪੜ੍ਹਿਆ ਲਿਖਿਆ ਔਰ ਪੇਸ਼ੇ ਤੋਂ ਉਹ ਇੱਕ ਵਕੀਲ ਸੀ ਔਰ ਬਹੁਤ ਸਮਝਦਾਰ, ਹੋਣਹਾਰ, ਮਾਂ-ਬਾਪ ਦਾ ਇਕਲੌਤਾ ਪੁੱਤ ਸੀ, ਕਿਉਂਕਿ ਉਸਦਾ ਕੋਈ ਭੈਣ ਭਰਾ ਨਹੀਂ ਸੀ, ਪਵਨ ਇਕੱਲਾ ਹੀ ਸੀ। ਤਾਂ ਜਦੋਂ ਪਵਨ ਆਪਣੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਸੈਟਲ ਹੋ ਗਿਆ, ਨੌਕਰੀ ਲੱਗ ਗਈ ਅੱਛੀ, ਤਾਂ ਪਵਨ ਦੀ ਸ਼ਾਦੀ ਹੋ ਗਈ। ਪਵਨ ਦੀ ਸ਼ਾਦੀ ਬਹੁਤ ਹੀ ਧੂਮ-ਧਾਮ ਦੇ ਨਾਲ ਕੀਤੀ ਮਾਂ-ਬਾਪ ਨੇ। ਪਰ ਪਵਨ ਦੀ ਸ਼ਾਦੀ ਜੋ ਸੀ ਉਹ ਪੰਦਰਾਂ ਦਿਨਾਂ ਦੇ ਅੰਦਰ ਹੀ ਸ਼ਾਦੀ ਜਿਹੜੀ ਸੀ ਬਰਬਾਦੀ ਬਣ ਗਈ ਪਵਨ ਦੀ। ਕਿਸ ਤਰ੍ਹਾਂ ਬਰਬਾਦੀ ਬਣ ਗਈ? ਕਿਉਂਕਿ ਜਿਸ ਲੜਕੀ ਦੇ ਨਾਲ ਪਵਨ ਦੀ ਸ਼ਾਦੀ ਹੋਈ, ਉਹ ਲੜਕੀ ਕਿਸੇ ਹੋਰ ਨੂੰ ਪਸੰਦ ਕਰਦੀ ਸੀ। ਤਾਂ ਉਸਨੇ ਕਿਹਾ ਕਿ ਮੈਂ ਪਵਨ ਨੂੰ ਪਵਨ ਨੂੰ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ, ਕਿ ਤੂੰ ਮੇਰੇ ਲਾਇਕ ਨਹੀਂ ਹੈ। ਤਾਂ ਪਵਨ ਨੇ ਕਿਹਾ ਕਿ ਤੂੰ ਪਹਿਲਾਂ ਹੀ ਆਪਣੇ ਘਰ ਵਾਲਿਆਂ ਨੂੰ ਬੋਲ ਦਿੰਦੀ, ਤੂੰ ਆਪਣੇ ਪਰਿਵਾਰ ਦਾ ਇੰਨਾ ਖਰਚਾ ਕਰਾਇਆ, ਮੇਰਾ ਇੰਨਾ ਖਰਚਾ ਕਰਾਇਆ, ਸਭ ਕੁਝ ਕੀਤਾ, ਤੂੰ ਪਹਿਲਾਂ ਹੀ ਬੋਲ ਦੇਣਾ ਸੀਗਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਕਹਿ ਰਹੀ ਮੈਂ ਤਾਂ ਬਹੁਤ ਸਮਝਾਇਆ ਸੀ ਪਰ ਮੇਰੇ ਘਰ ਵਾਲੇ ਨਹੀਂ ਸਮਝੇ। ਤਾਂ ਉਸਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਜੇ ਤੂੰ ਨਹੀਂ ਰਹਿਣਾ ਹੈ ਤਾਂ। ਦਸ ਪੰਦਰਾਂ ਦਿਨ ਤੱਕ ਪਵਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਸਮਝੇ। ਤਾਂ ਆਖਿਰ ਉਹ ਉਸਨੂੰ ਉਸਦੇ ਪੇਕੇ ਘਰ ਛੱਡ ਕੇ ਆ ਗਿਆ ਤੇ ਉਹਨਾਂ ਨੂੰ ਕਿਹਾ ਕਿ ਤੁਹਾਡੀ ਬੇਟੀ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਇਹ ਕਿਸੇ ਹੋਰ ਨੂੰ ਪਸੰਦ ਕਰਦੀ ਹੈ, ਤੁਸੀਂ ਪਹਿਲਾਂ ਹੀ ਇਹਨੂੰ ਪੁੱਛ ਲੈਣਾ ਸੀਗਾ ਤੇ ਇਸ ਦੀ ਸ਼ਾਦੀ ਉੱਥੇ ਹੀ ਕਰਨੀ ਸੀ ਜਿੱਥੇ ਇਹ ਚਾਹੁੰਦੀ ਸੀ।
ਤਾਂ ਇਸ ਗੱਲ 'ਤੇ ਪਵਨ ਦੇ ਸਸੁਰਾਲ ਵਾਲੇ ਜਿਹੜੇ ਸੀ, ਉਹ ਬਹੁਤ ਹੀ ਜ਼ਿਆਦਾ ਇੱਕ ਵਾਰੀ ਤਾਂ ਗੁੱਸੇ ਦੇ ਵਿੱਚ ਆਏ। ਤਾਂ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਆਪਣੀ ਬੇਟੀ ਨੂੰ ਪੁੱਛਿਆ ਤਾਂ ਉਹਨਾਂ ਨੇ ਉਸਨੇ ਕਿਹਾ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਫਲਾਣੇ ਫਲਾਣੇ ਬੰਦੇ ਦੇ ਨਾਲ ਰਹਿਣਾ ਚਾਹੁੰਦੀ। ਤਾਂ ਇਸ ਗੱਲ 'ਤੇ ਬਹੁਤ ਜ਼ਿਆਦਾ ਬਹਿਸਬਾਜ਼ੀ ਵੀ ਹੋਈ, ਪਰ ਅਖੀਰ ਗੱਲ ਇੱਥੇ ਆ ਕੇ ਖਤਮ ਹੋ ਗਈ ਕਿ ਬਈ ਉਹਨੇ ਕਿਹਾ ਕਿ ਮੈਂ ਇਸ ਬੰਦੇ ਦੇ ਨਾਲ ਰਹਿਣਾ ਹੀ ਨਹੀਂ। ਤਾਂ ਕਰਦਿਆਂ ਕਰਾਉਂਦਿਆਂ ਛੇ ਮਹੀਨੇ ਦੇ ਅੰਦਰ ਅੰਦਰ ਤਲਾਕ ਹੋ ਗਿਆ। ਤਲਾਕ ਹੋਣ ਤੋਂ ਬਾਅਦ ਪਵਨ ਕੁਝ ਟਾਈਮ ਤੱਕ ਕਾਫੀ ਅਪਸੈਟ ਰਿਹਾ। ਹਾਲਾਂਕਿ ਜੌਬ ਕਰ ਰਿਹਾ ਸੀ, ਸਭ ਕੁਝ ਕਰ ਰਿਹਾ ਸੀਗਾ, ਪਰ ਕਾਫੀ ਅਪਸੈਟ ਸੀਗਾ ਕਿ ਉਸਨੂੰ ਇਹ ਲੱਗਾ ਕਿ ਮੇਰੇ ਅੰਦਰ ਐਸੀ ਕਿਹੜੀ ਕਮੀ ਸੀਗੀ ਕਿ ਕਿ ਲੜਕੀ ਮੈਨੂੰ ਠੁਕਰਾ ਕੇ ਚਲੀ ਗਈ। ਤਾਂ ਪਵਨ ਦੇ ਪਿਤਾ ਨੇ ਇੱਕ ਦਿਨ ਕਿਹਾ ਕਿ ਜ਼ਰੂਰੀ ਨਹੀਂ ਹੈ ਕਿ ਪਰਮਾਤਮਾ ਨੇ ਜਿਸ ਤਰ੍ਹਾਂ ਆਪਣੀਆਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਬਣਾਈਆਂ, ਇਸ ਤਰ੍ਹਾਂ ਪਰਮਾਤਮਾ ਨੇ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਬਣਾਈ ਔਰ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੋ ਸਕਦਾ ਹੈ ਕਿ ਪਰਮਾਤਮਾ ਨੇ ਤੇਰੇ ਵਾਸਤੇ ਕੁਝ ਚੰਗਾ ਹੀ ਲਿਖਿਆ ਹੋਵੇ। ਤਾਂ ਉਹ ਇਹ ਗੱਲ ਸੁਣ ਕੇ ਆਪਣੇ ਆਫਿਸ ਚਲਾ ਗਿਆ, ਕੰਮ ਕਰਦਾ ਰਿਹਾ, ਕਰਦਾ ਰਿਹਾ, ਸੋਚਦਾ ਰਿਹਾ ਕਿ ਪਤਾ ਨਹੀਂ ਪਰਮਾਤਮਾ ਨੇ ਕੀ ਚੰਗਾ ਸੋਚਿਆ ਹੋਣਾ, ਮੈਨੂੰ ਤੇ ਕੁਝ ਚੰਗਾ ਨਹੀਂ ਲੱਗ ਰਿਹਾ। ਤਾਂ ਅਚਾਨਕ ਉਹ ਉਸਨੇ ਇੱਕ ਦਿਨ ਦੇਖਿਆ ਕਿ ਸੰਡੇ ਨੂੰ ਉਹ ਮਾਰਕੀਟ ਦੇ ਵਿੱਚ ਉਸ ਦੇ ਨਾਲ ਕਾਲਜ ਦੇ ਵਿੱਚ ਪੜ੍ਹਦੀ ਹੋਈ ਉਸਦੀ ਦੋਸਤ, ਜੋ ਕਿ ਬਹੁਤ ਹੀ ਜ਼ਿਆਦਾ ਹੋਣਹਾਰ ਸੀ ਔਰ ਬਹੁਤ ਹੀ ਜ਼ਿਆਦਾ ਅੱਛੀ ਦੋਸਤੀ ਸੀ ਉਸ ਦੇ ਨਾਲ, ਤਾਂ ਉਸਨੇ ਕੁਛ ਐਸੀ ਹਾਲਤ ਦੇ ਵਿੱਚ ਦੇਖਿਆ ਤਾਂ ਉਹ ਇੱਕਦਮ ਪਰੇਸ਼ਾਨ ਹੋ ਗਿਆ। ਤਾਂ ਉਸਦੀ ਦੋਸਤ ਦੀ ਭਰਜਾਈ ਵੀ ਉਸਦੇ ਨਾਲ ਸੀ। ਤਾਂ ਉਸਨੇ ਪੁੱਛਿਆ ਕਿ ਪ੍ਰਨੀਤ ਨੂੰ ਕੀ ਹੋ ਗਿਆ ਹੈ, ਪ੍ਰਨੀਤ ਦੀ ਹਾਲਤ ਕਿਵੇਂ ਦੀ ਹੋਈ ਪਈ ਹੈ? ਪ੍ਰਨੀਤ ਤਾਂ ਬਹੁਤ ਹੀ ਇੱਕਦਮ ਟਿਪ ਟੌਪ ਰਹਿੰਦੀ ਸੀ, ਸੁਲਝੀ ਹੋਈ ਸੀਗੀ, ਅਤੇ ਪ੍ਰਨੀਤ ਕਿਵੇਂ ਮਤਲਬ ਕਿ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਇਹਦੀ ਹਾਲਤ ਹੋਈ ਪਈ ਹੈ, ਇਹਨੂੰ ਕੀ ਹੋਇਆ, ਕਿ ਇਹ ਬਿਮਾਰ ਹੈ? ਤਾਂ ਉਸਦੀ ਭਰਜਾਈ ਨੇ ਕਿਹਾ ਕਿ ਨਹੀਂ, ਇਹ ਬਿਮਾਰ ਨਹੀਂ ਹੈ, ਇਹਦੇ ਹਸਬੈਂਡ ਦੀ ਡੈਥ ਹੋ ਗਈ ਹੈ। ਤਾਂ ਇਹ ਸੁਣ ਕੇ ਪਵਨ ਨੂੰ ਬਹੁਤ ਵੱਡਾ ਝਟਕਾ ਲੱਗਾ, ਕਿਉਂਕਿ ਪਵਨ ਉਸਦੀ ਮੈਰਿਜ ਦੇ ਵਿੱਚ ਗਿਆ ਸੀਗਾ, ਉਸਦੇ ਪਰਿਵਾਰ ਦੇ ਨਾਲ ਆਉਣਾ ਜਾਣਾ ਸੀ, ਮਿਲਦਾ ਜੁਲਦਾ ਸੀ। ਤਾਂ ਪਵਨ ਨੂੰ ਬਹੁਤ ਹੀ ਵੱਡਾ ਝਟਕਾ ਲੱਗਾ। ਪਵਨ ਨੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਕਿ ਕੀ ਹੋ ਗਿਆ, ਕਿਵੇਂ ਹੋ ਗਿਆ, ਕਿ ਤੁਸੀਂ ਦੱਸਿਆ ਹੀ ਨਹੀਂ। ਤਾਂ ਉਸਦੀ ਭਰਜਾਈ ਨੇ ਕਿਹਾ ਕਿ ਬਸ ਬਹੁਤ ਹੀ ਜਲਦੀ ਜਲਦੀ ਇਹ ਸਾਰਾ ਕੁਝ ਹੋ ਗਿਆ। ਤਾਂ ਉਸਨੇ ਪੁੱਛਿਆ ਕਿ ਜੋ ਬੱਚਾ ਹੈ ਉਹ ਕੌਣ ਹੈ? ਤਾਂ ਉਸਨੇ ਕਿਹਾ ਕਿ ਉਹ ਪ੍ਰਨੀਤ ਦੀ ਬੇਟੀ ਹੈ।
ਤਾਂ ਉਸਨੇ ਕਿਹਾ, ਅੱਛਾ ਠੀਕ ਹੈ। ਤਾਂ ਉਸਨੇ ਜਾ ਕੇ ਪ੍ਰਨੀਤ ਦੇ ਨਾਲ ਗੱਲ ਕੀਤੀ ਕਿ ਪ੍ਰਨੀਤ, ਇੰਨਾ ਕੁਛ ਹੋ ਗਿਆ, ਤੂੰ ਮੈਨੂੰ ਕਦੇ ਫੋਨ ਕਰਕੇ ਦੱਸਿਆ ਹੀ ਨਹੀਂ। ਤਾਂ ਉਸਨੇ ਕਿਹਾ ਕਿ ਪਵਨ, ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਸੀਗੀ, ਮੈਂ ਤੇ ਬਸ ਆਪਣੀ ਜ਼ਿੰਦਗੀ ਜਿਵੇਂ ਕਿਵੇਂ ਕੱਟ ਰਹੀ ਹਾਂ। ਕਿਉਂਕਿ ਪ੍ਰਨੀਤ ਦੇ ਸਸੁਰਾਲ ਵਾਲਿਆਂ ਨੇ ਕਿਹਾ ਕਿ ਪ੍ਰਨੀਤ ਦੀ ਉਮਰ ਬਹੁਤ ਛੋਟੀ ਹੈ ਔਰ ਅਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ, ਤੁਸੀਂ ਆਪਣੀ ਬੇਟੀ ਦੀ ਦੁਬਾਰਾ ਸ਼ਾਦੀ ਕਰ ਦਿਓ, ਅਸੀਂ ਆਪਣੀ ਪੋਤੀ ਨੂੰ ਰੱਖ ਲਵਾਂਗੇ, ਪਰ ਤੁਸੀਂ ਆਪਣੀ ਬੇਟੀ ਦੀ ਸ਼ਾਦੀ ਦੁਬਾਰਾ ਕਰ ਦਿਓ। ਤਾਂ ਪ੍ਰਨੀਤ ਨੇ ਕਿਹਾ ਕਿ ਮੈਂ ਸ਼ਾਦੀ ਦੁਬਾਰਾ ਨਹੀਂ ਕਰਾਂਗੀ, ਮੈਂ ਆਪਣੀ ਬੇਟੀ ਦੇ ਸਹਾਰੇ ਆਪਣੀ ਜ਼ਿੰਦਗੀ ਕੱਟ ਲਵਾਂਗੀ। ਤਾਂ ਉਹ ਤਿੰਨ ਸਾਲ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ। ਤਾਂ ਜਦੋਂ ਉਹਨੂੰ ਮਿਲ ਕੇ ਆਪਣੇ ਘਰ ਵਾਪਸ ਗਿਆ ਤਾਂ ਉਸਨੇ ਆਪਣੇ ਫਾਦਰ ਦੇ ਨਾਲ ਗੱਲ ਕੀਤੀ ਕਿ ਤੁਸੀਂ ਮੈਨੂੰ ਦੋ ਦਿਨ ਪਹਿਲਾਂ ਕੋਈ ਕੁਝ ਕਿਹਾ ਸੀਗਾ ਕਿ ਸ਼ਾਇਦ ਪਰਮਾਤਮਾ ਨੇ ਤੇਰੇ ਵਾਸਤੇ ਕੁਝ ਚੰਗਾ ਸੋਚਿਆ ਹੋਵੇ, ਪਰ ਮੈਨੂੰ ਨਹੀਂ ਪਤਾ ਕਿ ਪਰਮਾਤਮਾ ਨੇ ਮੇਰੇ ਵਾਸਤੇ ਕਿਵੇਂ ਦਾ ਸੋਚਿਆ ਹੈ ਔਰ ਕਿਉਂ ਸੋਚਿਆ ਹੈ, ਇਹ ਮੈਂ ਨਹੀਂ ਜਾਣਦਾ। ਪਰ ਤੁਸੀਂ ਮੈਨੂੰ ਕਿਹਾ ਸੀਗਾ ਕਿ ਤੂੰ ਜ਼ਿੰਦਗੀ ਦੇ ਵਿੱਚ ਅੱਗੇ ਵਧ, ਤਾਂ ਮੈਂ ਵਧਣਾ ਚਾਹੁੰਦਾ ਹਾਂ, ਪਰ ਉਹਦੇ ਵਾਸਤੇ ਤੁਹਾਡੀ ਇਜਾਜ਼ਤ ਲੈਣੀ ਬਹੁਤ ਜ਼ਰੂਰੀ ਹੈ। ਤਾਂ ਪਵਨ ਦੇ ਪਿਤਾ ਨੇ ਕਿਹਾ ਕਿ ਹਾਂ ਬੋਲ, ਤੈਨੂੰ ਕਿਸ ਗੱਲ ਦੀ ਇਜਾਜ਼ਤ ਚਾਹੀਦੀ ਹੈ? ਤਾਂ ਉਸਨੇ ਕਿਹਾ ਕਿ ਮੇਰੀ ਇਸ ਦੋਸਤ ਹੈ, ਤੁਸੀਂ ਉਸਨੂੰ ਬਹੁਤ ਅੱਛੀ ਤਰ੍ਹਾਂ ਜਾਣਦੇ ਹੋ, ਮੈਂ ਉਹਦੀ ਸ਼ਾਦੀ 'ਤੇ ਵੀ ਗਿਆ ਸੀ ਔਰ ਮੈਂ ਉਹਦੇ ਘਰੇ ਆਉਂਦਾ ਜਾਂਦਾ ਸੀ। ਉਹ ਬਹੁਤ ਹੀ ਅੱਛੀ ਔਰ ਸੁਲਝੀ ਹੋਈ ਲੜਕੀ ਹੈ ਔਰ ਉਹ ਕਾਲਜ ਦੇ ਵਿੱਚ ਇੰਗਲਿਸ਼ ਦੀ ਪ੍ਰੋਫੈਸਰ ਹੈ। ਤਾਂ ਪਵਨ ਦੇ ਪਿਤਾ ਨੇ ਕਿਹਾ ਕਿ ਹਾਂ, ਮੈਨੂੰ ਪਤਾ ਹੈ ਤੂੰ ਪ੍ਰਨੀਤ ਦੀ ਗੱਲ ਕਰ ਰਿਹਾ ਹੈ। ਤੇ ਉਸਨੇ ਕਿਹਾ ਕਿ ਹਾਂ। ਤਾਂ ਉਸਨੇ ਕਿਹਾ, ਪ੍ਰਨੀਤ ਦੀ ਤਾਂ ਸ਼ਾਦੀ ਹੋ ਗਈ, ਫਿਰ ਤੂੰ ਪ੍ਰਨੀਤ ਦੇ ਬਾਰੇ ਕੀ ਗੱਲ ਕਰ ਰਿਹਾ ਹੈ? ਤਾਂ ਉਸਨੇ ਕਿਹਾ ਕਿ ਪ੍ਰਨੀਤ ਦੀ ਸ਼ਾਦੀ ਹੋਈ ਸੀ, ਪਰ ਪ੍ਰਨੀਤ ਦੇ ਹਸਬੈਂਡ ਦੀ ਡੈਥ ਹੋ ਗਈ ਹੈ, ਤਿੰਨ ਸਾਲ ਹੋ ਗਏ ਨੇ ਉਸਦੇ ਹਸਬੈਂਡ ਦੀ ਡੈਥ ਹੋ ਗਈ ਹੈ ਔਰ ਉਸਦੀ ਬੇਟੀ ਹੈ, ਉਸਦੀ ਬੇਟੀ ਚਾਰ ਕੁ ਸਾਲ ਦੀ ਉਸਦੀ ਬੇਟੀ ਹੈ। ਤਾਂ ਮੈਂ ਇਹ ਸੋਚ ਰਿਹਾ ਵਾਂ ਕਿ ਮੈਂ ਉਸ ਨੂੰ ਆਪਣੀ ਜੀਵਨ ਸਾਥੀ ਬਣਾਵਾਂ। ਤਾਂ ਪਵਨ ਦੇ ਪਿਤਾ ਨੇ ਬਿਨਾਂ ਸੋਚੇ ਸਮਝੇ ਹਾਂ ਕਰ ਦਿੱਤੀ। ਉਸਨੇ ਕਿਹਾ ਕਿ ਠੀਕ ਹੈ, ਕਿਉਂਕਿ ਮੈਂ ਜਾਣਦਾ ਵਾਂ ਕਿ ਉਹ ਲੜਕੀ ਬਹੁਤ ਹੀ ਅੱਛੀ ਹੈ ਔਰ ਬਹੁਤ ਹੀ ਸਮਝਦਾਰ ਹੈ ਔਰ ਇਸ ਟਾਈਮ 'ਤੇ ਉਸ ਲੜਕੀ ਨੂੰ ਤੇਰੀ ਜ਼ਰੂਰਤ ਹੈ ਔਰ ਤੈਨੂੰ ਉਸ ਲੜਕੀ ਦੀ ਜ਼ਰੂਰਤ ਹੈ, ਤੁਸੀਂ ਇੱਕ ਦੂਜੇ ਦੀ ਦੁੱਖ ਤਕਲੀਫ ਨੂੰ ਸਮਝ ਸਕਦੇ ਹੋ, ਤਾਂ ਮੈਨੂੰ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਨਜ਼ਰ ਆਉਂਦੀ, ਤਾਂ ਤੂੰ ਉਸ ਦੇ ਨਾਲ ਸ਼ਾਦੀ ਕਰ ਸਕਦਾ ਹੈ। ਤਾਂ ਅਗਲੇ ਦਿਨ ਜਦੋਂ ਉਹ ਤਿੰਨੋਂ ਜਾਣੇ ਪ ਪਵਨ ਦੇ ਮਾਤਾ ਪਿਤਾ ਔਰ ਪਵਨ ਉਸ ਦੇ ਘਰ ਗਏ ਰਿਸ਼ਤਾ ਲੈ ਕੇ, ਤਾਂ ਪ੍ਰਨੀਤ ਨੇ ਮਨਾ ਕਰ ਦਿੱਤਾ ਕਿ ਮੈਂ ਸ਼ਾਦੀ ਨਹੀਂ ਕਰਨੀ, ਮੈਂ ਆਪਣੀ ਬੇਟੀ ਦੇ ਨਾਲ ਖੁਸ਼ ਹਾਂ ਔਰ ਮੈਂ ਆਪਣੀ ਬੇਟੀ ਦੇ ਨਾਲ ਜ਼ਿੰਦਗੀ ਬਿਤਾ ਸਕਦੀ ਹਾਂ। ਮੇਰੇ ਮਾਂ ਬਾਪ ਨੇ ਮੈਨੂੰ ਪੜ੍ਹਾਇਆ ਲਿਖਾਇਆ ਹੈ, ਮੈਂ ਨੌਕਰੀ ਕਰਦੀ ਹਾਂ, ਮੈਂ ਨੌਕਰੀ ਕਰਕੇ ਆਪਣੀ ਬੱਚੀ ਨੂੰ ਪਾਲ ਲਵਾਂਗੀ।
ਤਾਂ ਤਦ ਪਵਨ ਨੇ ਕਿਹਾ ਕਿ ਠੀਕ ਹੈ, ਤੂੰ ਆਪਣੀ ਬੱਚੀ ਨੂੰ ਪੜ੍ਹਾਇਆ ਪੜ੍ਹਾ ਲਿਖਾ ਸਕਦੀ ਹੈ, ਪਾਲ ਸਕਦੀ ਹੈ, ਕਿਉਂਕਿ ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੈ, ਪਰ ਮੈਂ ਵੀ ਜ਼ਿੰਦਗੀ ਦੇ ਵਿੱਚ ਮੈਨੂੰ ਵੀ ਠੋਕਰ ਲੱਗ ਗਈ ਹੈ, ਪਰ ਮੈਂ ਹੁਣ ਚਾਹੁੰਦਾ ਵਾਂ ਕਿ ਮੈਂ ਤੈਨੂੰ ਆਪਣਾ ਜੀਵਨ ਸਾਥੀ ਬਣਾ ਕੇ ਮੈਂ ਤੈਨੂੰ ਖੁਸ਼ੀਆਂ ਦੇਣਾ ਚਾਹੁੰਦਾ ਹਾਂ, ਕਿਉਂਕਿ ਮੈਂ ਤੇਰੇ ਨੇਚਰ ਤੋਂ ਜਾਣਦਾ ਹਾਂ, ਮੈਂ ਤੈਨੂੰ ਕਾਲਜ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਜਾਣਦਾ ਹਾਂ, ਤੂੰ ਬਹੁਤ ਹੀ ਸਮਝਦਾਰ ਹੈ, ਸੁਲਝੀ ਹੋਈ ਹੈ, ਤਾਂ ਤੂੰ ਮੈਨੂੰ ਔਰ ਮੇਰੇ ਘਰ ਨੂੰ ਸੰਭਾਲ ਸਕਦੀ ਹੈ, ਤਾਂ ਮੈਂ ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿਆਂਗਾ। ਤਾਂ ਬਹੁਤ ਹੀ ਜ਼ਿਆਦਾ ਮਿੰਨਤਾਂ ਕਰਨ ਦੇ ਬਾਅਦ ਪ੍ਰਨੀਤ ਮੰਨ ਗਈ ਸ਼ਾਦੀ ਵਾਸਤੇ। ਤਾਂ ਪ੍ਰਨੀਤ ਨੇ ਕਿਹਾ ਕਿ ਮੈਂ ਸ਼ਾਦੀ ਵਾਸਤੇ ਤਾਂ ਮੰਨਾਂਗੀ ਕਿ ਤੁਸੀਂ ਮੇਰੀ ਬੇਟੀ ਨੂੰ ਇੱਕ ਬਾਪ ਵਾਲਾ ਪਿਆਰ ਦਿਓਗੇ। ਤਾਂ ਪਵਨ ਨੇ ਕਿਹਾ ਕਿ ਹਾਂ, ਤੈਨੂੰ ਇਸ ਗੱਲ ਤੋਂ ਕਦੇ ਵੀ ਕੋਈ ਸ਼ਿਕਾਇਤ ਨਹੀਂ ਹੋਏਗੀ, ਮੈਂ ਇਸ ਨੂੰ ਆਪਣੀ ਬੇਟੀ ਹੀ ਸਮਝਦਾ ਹਾਂ ਔਰ ਬੇਟੀ ਦੀ ਤਰ੍ਹਾਂ ਹੀ ਰੱਖਾਂਗਾ, ਪੜ੍ਹਾਵਾਂਗਾ, ਲਿਖਾਵਾਂਗਾ ਔਰ ਹਰ ਇੱਕ ਮੈਂ ਇਹਨੂੰ ਫੈਸਿਲਿਟੀ ਦੇਵਾਂਗਾ, ਕਦੇ ਕੋਈ ਇਹ ਨਹੀਂ ਕਹੇਗਾ ਕਿ ਇਹ ਮੇਰੀ ਬੇਟੀ ਨਹੀਂ ਹੈ। ਤਾਂ ਸਭ ਕੁਝ ਤੈਅ ਹੋ ਗਿਆ। ਤਾਂ ਉਹਨਾਂ ਨੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਜਾ ਕੇ ਦਸ ਗਿਆਰਾਂ ਬੰਦੇ ਜਾ ਕੇ ਉਹਨਾਂ ਨੇ ਸ਼ਾਦੀ ਕਰ ਲਈ। ਸ਼ਾਦੀ ਤੋਂ ਬਾਅਦ ਪ੍ਰਨੀਤ ਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਖੁਸ਼ੀਆਂ ਆ ਜਾਣਗੀਆਂ, ਪ੍ਰਨੀਤ ਨੇ ਕਦੀ ਸੋਚਿਆ ਵੀ ਨਹੀਂ ਸੀ। ਪ੍ਰਨੀਤ ਨੂੰ ਲੱਗਦਾ ਸੀਗਾ ਵੀ ਸ਼ਾਇਦ ਹੁਣ ਮੇਰੀ ਜ਼ਿੰਦਗੀ ਜੋ ਹੈ ਬਸ ਉਹ ਰੁਕ ਗਈ ਹੈ, ਇੱਕ ਬੇਟੀ ਦੇ ਸਹਾਰੇ ਮੈਂ ਆਪਣੇ ਜ਼ਿੰਦਗੀ ਦੇ ਦਿਨ ਕੱਟਣੇ ਹੈ। ਪਵਨ ਨੇ ਪ੍ਰਨੀਤ ਨੂੰ ਬਹੁਤ ਹੀ ਜ਼ਿਆਦਾ ਖੁਸ਼ੀਆਂ ਦਿੱਤੀਆਂ, ਜ਼ਿੰਦਗੀ ਦੇ ਵਿੱਚ ਸਾਰੇ ਚਾਅ ਪੂਰੇ ਕੀਤੇ। ਤਾਂ ਸ਼ਾਦੀ ਤੋਂ ਦੋ ਸਾਲ ਬਾਅਦ ਪ੍ਰਨੀਤ ਦੇ ਘਰ ਬੇਟਾ ਹੋਇਆ। ਤਾਂ ਜਦੋਂ ਬੇਟਾ ਦੋ ਸਾਲ ਦਾ ਹੋ ਗਿਆ ਤਾਂ ਪ੍ਰਨੀਤ ਨੇ ਸੋਚਿਆ ਕਿ ਇੱਕ ਬੱਚਾ ਹੋਰ ਹੋਣਾ ਚਾਹੀਦਾ ਹੈ। ਤਾਂ ਪਵਨ ਨੇ ਮਨ੍ਹਾ ਕਰ ਦਿੱਤਾ ਕਿ ਨਹੀਂ, ਮੇਰੇ ਕੋਲੇ ਇੱਕ ਬੇਟਾ ਹੈ, ਇੱਕ ਬੇਟੀ ਹੈ, ਮੇਰੇ ਕੋਲੇ ਬਹੁਤ ਕੁਝ ਹੈ। ਤਾਂ ਕਹਿਣ ਲੱਗੇ ਕਿ ਕਦੀ ਤੁਹਾਨੂੰ ਇਹ ਨਾ ਮਹਿਸੂਸ ਹੋਏ ਕਿ ਇਹ ਬੇਟੀ ਮੇਰੀ ਨਹੀਂ। ਕਹਿਣਾ ਨਹੀਂ, ਅੱਜ ਤੁਸੀਂ ਇਹ ਗੱਲ ਕਰ ਦਿੱਤੀ ਹੈ, ਅੱਜ ਤੋਂ ਬਾਅਦ ਇਹ ਗੱਲ ਕਦੇ ਨਹੀਂ ਕਰਨੀ ਕਿ ਇਹ ਬੇਟੀ ਮੇਰੀ ਨਹੀਂ ਹੈ, ਇਹ ਬੇਟੀ ਮੇਰੀ ਹੀ ਹੈ, ਮੈਂ ਇਸ ਨੂੰ ਆਪਣਾ ਨਾਮ, ਆਪਣੀ ਜ਼ਿੰਦਗੀ ਦੇ ਦਿੱਤੀ ਹੈ। ਔਰ ਵਾਕਈ ਹੀ ਸੱਚਮੁੱਚ ਪਵਨ ਨੇ ਪ੍ਰਨੀਤ ਦੀ ਬੇਟੀ ਨੂੰ ਬਹੁਤ ਹੀ ਜ਼ਿਆਦਾ ਲਾਡਾਂ ਚਾਵਾਂ ਦੇ ਨਾਲ ਪਾਲਿਆ, ਪੜ੍ਹਾਇਆ ਲਿਖਾਇਆ ਔਰ ਉਸ ਦੀ ਬੇਟੀ ਇੱਕ ਡਾਕਟਰ ਬਣ ਗਈ। ਜ਼ਿੰਦਗੀ ਇੰਨੀ ਵਧੀਆ, ਇੰਨੀ ਸਕੂਨ ਦੇ ਨਾਲ ਗੁਜ਼ਰ ਰਹੀ ਸੀ ਪ੍ਰਨੀਤ ਦੀ, ਪ੍ਰਨੀਤ ਨੇ ਕਦੇ ਸੋਚਿਆ ਵੀ ਨਹੀਂ ਸੀ। ਪ੍ਰਨੀਤ ਦਾ ਬੇਟਾ ਉਹ ਵੀ ਬਹੁਤ ਹੀ ਜ਼ਿਆਦਾ ਹੋਣਹਾਰ ਸੀ, ਉਸਨੇ ਵੀ ਬਹੁਤ ਜ਼ਿਆਦਾ ਪੜ੍ਹਾਈ ਲਿਖਾਈ ਕੀਤੀ ਔਰ ਉਹ ਆਰਮੀ ਦੇ ਵਿੱਚ ਭਰਤੀ ਹੋ ਗਿਆ। ਅਤੇ ਆਰਮੀ ਦੇ ਵਿੱਚ ਵੀ ਉਹਦੀ ਕਾਫੀ ਅੱਛੀ ਹਾਈ ਪੋਸਟ 'ਤੇ ਉਹ ਭਰਤੀ ਹੋਇਆ ਸੀ।
ਤਾਂ ਪ੍ਰਨੀਤ ਨੇ ਇੱਕ ਦਿਨ ਬੈਠੇ ਬੈਠੇ ਸੋਚਿਆ ਤੇ ਅੱਖਾਂ ਭਰ ਆਈ। ਤਾਂ ਪਵਨ ਨੇ ਪੁੱਛਿਆ ਕਿ ਕੀ ਹੋ ਗਿਆ? ਤਾਂ ਕਹਿਣ ਲੱਗੀ ਹੈ ਕਿ ਮੈਨੂੰ ਨਹੀਂ ਪਤਾ ਕਿ ਜ਼ਿੰਦਗੀ ਦੇ ਵਿੱਚ ਮੈਂ ਕਦੀ ਇੰਨਾ ਮੈਨੂੰ ਸੁੱਖ ਮਿਲ ਸਕਦਾ, ਜੇ ਤੂੰ ਨਾ ਹੁੰਦਾ ਤੇ ਪਤਾ ਨਹੀਂ ਮੈਂ ਕਿੱਥੇ ਰੁਲਦੀ ਰਹਿਣਾ ਸੀ। ਤਾਂ ਪਵਨ ਨੇ ਕਿਹਾ ਕਿ ਨਹੀਂ, ਮੈਨੂੰ ਲੱਗਦਾ ਕਿ ਜੇ ਤੂੰ ਨਾ ਮੇਰੀ ਜ਼ਿੰਦਗੀ ਦੇ ਵਿੱਚ ਆਉਂਦੀ ਤੇ ਮੈਂ ਪਤਾ ਨਹੀਂ ਕਿੱਥੇ ਰੁਲਦੇ ਰਹਿਣਾ ਸੀ। ਸੋ ਪਰਮਾਤਮਾ ਨੇ ਆਪਾਂ ਦੋਨਾਂ ਨੂੰ ਸ਼ਾਇਦ ਤੈਨੂੰ ਠੋਕਰ ਲੱਗਣੀ ਸੀ, ਮੈਨੂੰ ਠੋਕਰ ਲੱਗਣੀ ਸੀ, ਉਸ ਤੋਂ ਬਾਅਦ ਆਪਣਾ ਮਿਲਣਾ ਹੋਣਾ ਸੀ। ਕਿਉਂਕਿ ਜਦੋਂ ਤੇਰੀ ਸ਼ਾਦੀ ਹੋਈ ਸੀ ਕਦੀ ਸੋਚਿਆ ਹੀ ਨਹੀਂ ਸੀ ਕਿ ਆਪਾਂ ਜ਼ਿੰਦਗੀ ਦੇ ਵਿੱਚ ਇਕੱਠੇ ਹੋ ਸਕਦੇ, ਕਿਉਂਕਿ ਆਪਾਂ ਇੱਕ ਅੱਛੇ ਦੋਸਤਾਂ ਦੀ ਤਰ੍ਹਾਂ ਰਹਿ ਰਹੇ ਸੀ ਤੇ ਕਦੇ ਜ਼ਿੰਦਗੀ ਦੇ ਵਿੱਚ ਇਹ ਨਹੀਂ ਸੋਚਿਆ ਸੀਗਾ ਕਿ ਅਸੀਂ ਜੀਵਨ ਸਾਥੀ ਬਣ ਜਾਵਾਂਗੇ। ਤਾਂ ਇਹ ਪਰਮਾਤਮਾ ਨੇ ਪਹਿਲੇ ਦਿਨੋਂ ਤੈਅ ਕੀਤਾ ਸੀਗਾ ਔਰ ਇਹ ਹੋਣਾ ਸੀ। ਤਾਂ ਪ੍ਰਨੀਤ ਨੇ ਹੱਸ ਕੇ ਕਿਹਾ ਕਿ ਹਾਂ, ਸ਼ਾਇਦ ਤੁਸੀਂ ਠੀਕ ਕਹਿ ਰਹੇ ਹੋ ਕਿ ਪਰਮਾਤਮਾ ਜੋ ਕਰਦਾ ਉਹ ਚੰਗਾ ਹੀ ਕਰਦਾ ਹੈ। ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ ਕਿ ਕਦੀ-ਕਦੀ ਪਰਮਾਤਮਾ ਜੋ ਕਰਦਾ ਹੈ ਉਹ ਬਹੁਤ ਹੀ ਚੰਗਾ ਕਰਦਾ ਹੈ। ਜਦੋਂ ਸਾਡੇ ਨਾਲ ਕੋਈ ਮਾੜਾ ਹੋ ਜਾਂਦਾ ਹੈ ਤਾਂ ਅਸੀਂ ਕਹਿੰਦੇ ਹਾਂ ਵੀ ਸਾਡੇ ਨਾਲ ਰੱਬ ਨੇ ਇਹ ਕਿਉਂ ਕਰ ਦਿੱਤਾ। ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਤੋਂ ਬਾਅਦ ਪਰਮਾਤਮਾ ਨੇ ਸਾਡੇ ਨਾਲ ਬਹੁਤ ਵਧੀਆ ਕੁਝ ਸੋਚਿਆ ਹੋਇਆ ਸਾਡੇ ਵਾਸਤੇ ਔਰ ਬਹੁਤ ਚੰਗਾ ਕਰਨਾ ਹੈ ਸਾਡੇ ਨਾਲ। ਸਾਡੇ ਨਾਲ ਇਸ ਕਰਕੇ ਸਾਨੂੰ ਇੱਕ ਛੋਟੀ ਜਿਹੀ ਠੋਕਰ ਲਾਈ ਹੈ ਤਾਂ ਕਿ ਇਸ ਠੋਕਰ ਤੋਂ ਉੱਠ ਕੇ ਅਸੀਂ ਕੁਝ ਵੱਡਾ ਸੋਚ ਸਕੀਏ, ਕੁਝ ਅੱਗੇ ਵੱਧ ਸਕੀਏ। ਸੋ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਜ਼ਰੂਰ ਬਦਲਣੀ ਚਾਹੀਦੀ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਉਤਾਰ ਚੜ੍ਹਾਅ ਤਾਂ ਆਉਂਦੇ ਰਹਿੰਦੇ ਨੇ, ਪਰ ਜ਼ਿੰਦਗੀ ਦੇ ਵਿੱਚ ਕਦੇ ਵੀ ਰੁਕਣਾ ਨਹੀਂ ਚਾਹੀਦਾ ਹੈ। ਅੱਗੇ ਵੱਧ ਕੇ ਆਪਣੀ ਸੋਚ ਨੂੰ ਵੱਡੇ ਕਰਨਾ ਚਾਹੀਦਾ ਹੈ, ਆਪਣੀ ਵੱਡੀ ਸੋਚ ਕਰਨੀ ਚਾਹੀਦੀ ਹੈ ਔਰ ਦੂਜਿਆਂ ਨੂੰ ਜ਼ਿੰਦਗੀ ਦੇਣੀ ਚਾਹੀਦੀ ਹੈ, ਭਾਵੇਂ ਉਹ ਲੜਕਾ ਹੋਵੇ ਜਾਂ ਲੜਕੀ ਹੋਵੇ। ਜਿਸ ਹਾਲਤ ਦੇ ਵਿੱਚ ਪ੍ਰਨੀਤ ਸੀ, ਅਗਰ ਪਵਨ ਉਸ ਹਾਲਤ ਦੇ ਵਿੱਚ ਹੁੰਦਾ ਤਾਂ ਪ੍ਰਨੀਤ ਨੂੰ ਵੀ ਸ਼ਾਇਦ ਇਵੇਂ ਹੀ ਕਰਨਾ ਚਾਹੀਦਾ ਸੀ। ਸੋ ਤੁਹਾਨੂੰ ਇਹ ਸਾਰਿਆਂ ਨੂੰ ਮੇਰੀ ਕਹਾਣੀ ਕਿਵੇਂ ਲੱਗੀ? ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਔਰ ਇਸ ਕਹਾਣੀ ਨੂੰ ਸੁਣ ਕੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰਾਂ ਦੇ ਕੋਲ ਵੀ ਇਹ ਕਹਾਣੀ ਪਹੁੰਚ ਸਕੇ ਔਰ ਸਭ ਦੀ ਸੋਚ ਬਦਲ ਸਕੇ। ਸੋ ਮੈਨੂੰ ਦਿਓ ਤੁਸੀਂ ਇਜਾਜ਼ਤ, ਮਿਲਦੇ ਹਾਂ ਅੱਗੇ ਆਪਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਹੀ ਪਿਆਰ ਮਿਲ ਰਿਹਾ ਹੈ ਮੈਨੂੰ, ਮੇਰੀਆਂ ਸਟੋਰੀਆਂ ਤੇ ਬਹੁਤ ਅੱਛੇ ਅੱਛੇ ਕਮੈਂਟ ਆ ਰਹੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਅੱਗੇ ਮਿਲਦੇ ਹਾਂ ਆਪਾਂ ਇੱਕ ਨਵੀਂ ਸਟੋਰੀ ਲੈ ਕੇ। ਧੰਨਵਾਦ ਸਾਰਿਆਂ ਦਾ।